ਜੀਆਰਪੀ ਨੇ ਅਮਰਨਾਥ ਯਾਤਰਾ ਦੇ ਮੱਦੇਨਜ਼ਰ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਨਸ਼ੇ ਦੇ ਵਿਰੁੱਧ ਚੈਕਿੰਗ ਮੁਹਿੰਮ ਚਲਾਈ। ਜੀਆਰਪੀ ਜਲੰਧਰ ਡਿਵੀਜ਼ਨ ਦੇ ਐਸਪੀ ਆਪਰੇਸ਼ਨ ਗੁਰਵਿੰਦਰ ਸਿੰਘ ਸੰਧੂ ਨੇ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਤੇ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਬੈਠੇ ਯਾਤਰੀਆਂ ਦੇ ਸਮਾਨ ਅਤੇ ਆਧਾਰ ਕਾਰਡ ਦੀ ਜਾਂਚ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀ ਨੇ ਕਿਹਾ ਕਿ ਰੇਲ ਗੱਡੀ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਨਿਰੰਤਰ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ। ਜੀਆਰਪੀ ਨੂੰ ਇਸ ਦੇ ਵਿੱਚ ਕਾਫੀ ਹੱਦ ਤੱਕ ਸਫਲਤਾ ਮਿਲੀ ਹੈ ਅਤੇ ਜਿੱਥੇ ਵੀ ਲੋੜ ਹੋਵੇ, ਉੱਥੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ। ਚੈਕਿੰਗ ਦਾ ਮੁੱਖ ਉਦੇਸ਼ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣਾ ਅਤੇ ਅਮਰਨਾਥ ਯਾਤਰਾ ਨੂੰ ਸੁਰੱਖਿਆ ਯਕੀਨੀ ਬਣਾਉਣਾ ਹੈ।
ਜੋ ਡੀਜੀਪੀ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ ਰੇਲਵੇ ਜੀ ਦੇ ਹਦਾਇਤਾਂ ਤੇ ਮੈਂ ਅੱਜ ਪਠਾਨਕੋਟ ਰੇਲਵੇ ਸਟੇਸ਼ਨ ਚੈੱਕ ਕਰਨ ਆਇਆ ਤਾਂ ਕਿ ਅਮਰਨਾਥ ਯਾਤਰਾ ਚੱਲ ਰਹੀ ਹੈ, ਉਹਦੇ ਸੰਬੰਧੀ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕਿਸੇ ਕੋਲ ਡਰੱਗ ਨਾ ਹੋਏ ਜਾਂ ਕੋਈ ਵੈਪਨ ਨਾ ਕਿਸੇ ਕੋਲ ਨਜਾਇਜ਼ ਹੋਵੇ, ਉਸ ਸੰਬੰਧੀ ਚੈਕਿੰਗ ਕਰਨ ਲਈ ਆਇਆ। ਨਾਲ ਡਿਊਟੀਆਂ ਦਾ ਜਾਇਜ਼ਾ ਲੈਣ ਆਇਆ, ਕਿਹੜੀ ਡਿਊਟੀ ਕਿੱਥੇ ਚੱਲ ਰਹੀ ਹੈ। ਸਾਰੇ ਐਸਕੋਰਟ ਡਿਊਟੀਆਂ ਵੀ ਜਾਂਦੀਆਂ ਪਠਾਨਕੋਟ ਤੋਂ ਬਟਾਲੇ ਤੱਕ, ਉਹ ਵੀ ਚੈੱਕ ਕੀਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਹੋਰ ਕੀ ਇੰਤਜ਼ਾਮ ਜਿਹੜੇ ਸਿਕਿਉਰਿਟੀ ਪਰਪਸ ਨੂੰ ਲੈ ਕੇ ਕੀਤੇ ਗਏ ਨੇ?
ਕੈਮਰੇ ਲੱਗੇ ਹੋਏ ਨੇ ਇੱਥੇ, 24 ਕੈਮਰੇ ਲੱਗੇ ਨੇ, ਸਾਰੇ ਚਾਲੂ ਹਾਲਤ 'ਚ, ਉਹ ਵੀ ਚੈੱਕ ਕੀਤੇ ਨੇ। ਉਹਦਾ ਆਰਪੀਐਫ ਕੋਲ ਕੰਟਰੋਲ ਉਹਦਾ, ਸਾਰੇ ਠੀਕ ਵਧੀਆ ਚੱਲ ਰਹੇ ਨੇ।
ਸਰਾਊਂਡਿੰਗ ਏਰੀਆ ਓਪਨ ਹੈ ਜੀ ਸਟੇਸ਼ਨ ਦਾ, ਕਿਵੇਂ ਸਾਰੇ
ਉਹਦੇ ਸੰਬੰਧੀ ਲਿਖਤੀ ਅਸੀਂ ਭੇਜਿਆ ਰੇਲਵੇ ਨੂੰ ਵੀ ਉੱਥੇ ਚਾਰ ਦੀਵਾਰੀ ਕੀਤੀ ਜਾਵੇ, ਅਜੇ ਕੀਤੀ ਨਹੀਂ ਉਹਨਾਂ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਹੈ, ਅਲਰਟ ਹੋ ਕੇ ਆਪਣਾ ਸਫ਼ਰ ਤੈਅ ਕਰਨ, ਆਪਣੇ ਬੱਚਿਆਂ ਦਾ ਖਿਆਲ ਰੱਖਣ। ਕੋਈ ਅਣਸੁਖਾਵੀਂ ਘਟਨਾ 'ਚ ਕੋਈ ਸ਼ੱਕੀ ਬੰਦਾ ਲੱਗਦਾ ਜਾਂ ਕੁਛ ਚੀਜ਼ ਲੱਗਦੀ ਤਾਂ ਪੁਲਿਸ ਨੂੰ ਇਤਲਾਹ ਦੇਣ।
ਸਰ, ਪਿੱਛੇ ਰਿਕਵਰੀ ਵੀ ਕਾਫੀ ਕੀਤੀਆਂ ਗਈਆਂ ਰੇਲਵੇ ਵੱਲੋਂ, ਤੇ ਉਸ ਲੈ ਕੇ ਕਿੱਦਾਂ ਦੇ ਹੋਰ ਅੱਗੇ?
ਰੇਲਵੇ ਨੇ
ਰਿਕਵਰੀਜ਼ ਕਾਫੀ ਕੀਤੀਆਂ ਪਿੱਛੇ।
ਹਾਂ, ਰਿਕਵਰੀ ਇੱਥੇ ਪਠਾਨਕੋਟ ਨਾਲ 2 ਕਿਲੋ ਅਫੀਮ ਪਿੱਛੇ ਫੜੀ ਹੈ ਪਿਛਲੇ ਅੱਧੇ ਮਹੀਨੇ ਦੀ, ਤੇ ਲੁਧਿਆਣੇ ਨੇ ਵੀ 16 ਕਿਲੋ ਅਫੀਮ ਫੜੀ ਸੀ। ਇਸ ਤਰੀਕੇ ਨਾਲ ਰਿਕਵਰੀ ਬਹੁਤ ਹੋ ਰਹੀ ਹੈ।
Aone Punjabi TV ਦੇ ਲਈ ਪਠਾਨਕੋਟ ਤੋਂ ਵਰੁਣ ਪੁਰੀ ਦੀ ਰਿਪੋਰਟ।